ਰਾਤ ਨੱਕ ਦਾ ਆਪਰੇਸ਼ਨ ਵੀ ਕਰਾਉਣ ਡਿਆ ਮੈਂ ਵੀ ਚਲੋ ਕੋਈ ਗੱਲ ਨਹੀਂ ਆ ਵੀ ਆਓ ਉੱਥੇ ਸਾਹਮਣੇ। ਹਾਂ, ਸਾਨੂੰ ਤਾਂ ਰਾਤ ਰਹਿਣਾ ਵੀ ਔਖਾ ਹੋ ਗਿਆ ਹੁਣ ਰਾਤ ਨੂੰ।
ਕਿਹੜਾ ਪਿੰਡ ਤੇ ਗੋਲੀ ਗਾਲੀ ਚੱਲੀ ਤੇ ਕੀ ਮਸਲਾ ਸਾਰਾ?
ਪਿੰਡ ਭੀਲੋਵਾਲ ਪੱਕਾ ਵੀਰ ਜੀ।
ਹਾਂਜੀ, ਕੀ ਨਾਂ ਆਪਣਾ?
ਵੀਰ ਜੀ, ਜਗਰਾਜ ਸਿੰਘ ਵਾ ਨਾਂ ਆਪਣਾ।
ਅੱਛਾ, ਕਿਹੜਾ ਡੇਰਾ ਵੱਜਦਾ ਹੈ?
ਡੇਰਾ ਬਠਿੰਡੇ ਦਾ ਡੇਰਾ ਵੱਜਦਾ ਜੀ ਆਪਾਂ ਇੱਥੇ ਡੇਰੇ।
ਅੱਛਾ ਜੀ, ਕੀ ਘਟਨਾ ਵਾਪਰੀ ਰਾਤ ਜਿਹੜੀ?
ਭਾਜੀ, ਆਪਣੇ ਨਾ ਇੱਥੇ ਇੱਕ ਵਜੇ ਆਪਾਂ ਨੂੰ ਪਏ ਆ ਜੀ ਲੁਟੇਰੇ।
ਅੱਛਾ ਜੀ।
ਤੇ ਆਪਣੇ ਤੋਂ ਪਹਿਲਾਂ ਖੜਕਾ ਹੋਇਆ, ਬੱਤੀ ਬੰਦ ਹੋਈ ਆ, ਖੜਕਾ ਹੋਇਆ ਤਾਂ ਮੈਂ ਵੱਡੇ ਵੀਰ ਨੂੰ ਉਠਾਇਆ ਜੀ।
ਹਾਂਜੀ।
ਤੇ ਉਹਨੂੰ ਮੈਂ ਆਖੀ ਉੱਠ ਤਾਂ ਬਾਹਰ ਵੇਖੀਏ ਕੀ ਆ।
ਹਾਂ।
ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਚੱਲ ਗਏ ਆ ਜੀ ਬੈਕ ਸਾਈਡ।
ਹਾਂਜੀ।
ਤੇ ਉਹਨਾਂ ਅੱਗੋਂ ਸਿੱਧੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀਰ ਤੇ ਗੋਲੀ ਲੱਗ ਗਈ ਆ ਜੀ। ਤੇ ਮੜ ਅੱਠ ਤੋਂ ਦਸ ਜਣੇ ਸੀ ਜੀ।
ਕਿੰਨੇ ਕੁ ਜਾਣੇ ਸੀ ਉਹ? ਅੱਛਾ ਜੀ, ਹਥਿਆਰ ਸੀ ਉਹਨਾਂ ਕੋਲ?
ਹਾਂ ਹਾਂਜੀ, ਹਥਿਆਰ ਸੀ ਜੀ। ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਵੈਪਨ ਦੇ ਨਾਲ, ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਣੇ ਦੇ।
ਹਾਂਜੀ। ਅੱਛਾ ਜੀ, ਤੇ ਉਹ ਕੀ ਹਾਲਤ ਹੈ ਜਿਹਦੇ ਗੋਲੀ ਲੱਗੀ ਉਹਨਾਂ ਦੇ?
ਹਾਲਤ ਜੀ ਹਾਲੇ ਲੈ ਕੇ ਗਏ ਨੇ ਹਸਪਤਾਲ, ਗੁਆਂਢ ਗੁਆਂਢ ਆਇਆ ਜੀ ਭੱਜਾ, ਮੁੜ ਕੇ ਦਾ ਰੌਲਾ ਪੈ ਗਿਆ।
ਅੱਛਾ ਜੀ।
ਅਸੀਂ ਸਾਰਿਆਂ ਨੂੰ ਆਵਾਜ਼ਾਂ ਮਾਰੀਆਂ ਜੀ ਤੇ ਭੱਜੇ ਆਏ, ਫਿਰ ਲੈ ਕੇ ਗਏ। ਹਾਲੇ ਤੱਕ ਪਤਾ ਨਹੀਂ ਜੀ, ਉੱਥੋਂ ਫੋਨ ਨਹੀਂ ਆਇਆ ਕੋਈ ਪ੍ਰਸ਼ਨ ਖੇਤਰ 'ਚ ਨਹੀਂ
ਤੇ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ, ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ?
ਜੀ। ਕੁਛ ਕਹਿ ਨਹੀਂ ਸਕਦੇ ਹੁਣ, ਇਹ 'ਚੋਂ ਲੱਗੀ ਹੈ ਇੱਕ ਨੂੰ, ਕੁਝ ਕਹਿ ਨਹੀਂ ਸਕਦੇ ਸਾਡੀ ਲੱਗੀ ਜਾਂ ਉਹਦੀ ਲੱਗੀ, ਕਿਹਦੀ ਲੱਗੀ ਆ।
ਅੱਛਾ ਜੀ।
ਹਾਂਜੀ, ਦਸ ਬੰਦੇ ਪਏ ਆ ਜੀ ਆਪਾਂ ਨੂੰ।
ਇੱਕ ਦੀ ਮੌਤ ਵੀ ਹੋ ਗਈ, ਕਿਹਦੀ ਹੋਈ ਹੈ?
ਹਾਂਜੀ ਹਾਂਜੀ।
ਲੁਟੇਰਾ ਉਹ?
ਹਾਂਜੀ, ਲੁਟੇਰੇ ਦੀ।
ਅੱਛਾ, ਕੋਈ ਹੋਈ ਪਛਾਣ ਉਹਦੀ?
ਨਹੀਂ ਜੀ, ਹਾਲੇ ਪਛਾਣ ਨਹੀਂ ਕੋਈ, ਪ੍ਰਸ਼ਾਸਨ ਆਇਆ ਜੀ।
ਅੱਛਾ ਜੀ।
ਹਾਂਜੀ, ਹੁਣ ਵੇਖੋ ਕਾਰਵਾਈ ਕਰਨਗੇ।
ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ ਪ੍ਰਸ਼ਾਸਨ ਕੋਲੋਂ। ਹਾਂਜੀ।
ਸਾਰਾ ਦੀ ਘਟਨਾ ਵਾਪਰੀ ਹੈ, ਮੌਤ ਹੋਈ, ਕੀ ਘਟਨਾ ਹੈ ਸਾਰੀ ਕਲੀਅਰ?
ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਐਸਐਚਓ ਸਾਹਿਬ ਨੂੰ ਵੀ ਇੱਦਾਂ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ, ਇੱਥੇ ਜਸਪਾਲ ਸਿੰਘ ਤੇ ਜੁਗਰਾਜ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਆ ਜਿਹੜੇ ਡੇਰੇ ਤੇ, ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ ਦਸ ਬਾਰਾਂ ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅੱਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ, ਜਿਹਦੇ ਨਾਲ ਇੱਕ ਜਿਹੜਾ ਇਹਦੇ ਚ ਅਨਨੋਨ ਪਰਸਨ ਹੈ ਜਿਹੜਾ ਅਹ ਉਹਦੀ ਡੈਥ ਹੋ ਗਈ ਆ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਆ, ਜਿਹੜਾ ਹਸਪੀਟਲ ਐਡਮਿਟ ਆ।
ਹਾਂਜੀ। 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 ਹਾਂਜੀ।
ਮੌਕੇ ਤੇ ਆਏ ਆ, ਕੋਈ ਨਹੀਂ, ਤਫਤੀਸ਼ ਕਰ ਰਹੇ ਆ, ਦੇਖਦੇ ਆ।